ਵੀ ਰੋਹੀ ਵਾਲੀ ਪੈਲੀ ਜਿਹੜੀ ਨਾ, ਉਹਦਾ ਐਤਕੀ ਠੇਕੇ 'ਤੇ ਰਹਿਣ ਦੀਏ, ਪਾਣੀ ਬੜਾ ਔਖਾ ਲੰਘਦਾ।
ਹਾਂ। ਹਾਂ, ਰਹਿਣ ਦੇ ਪਰਾਂ, ਉੱਥੇ ਪਾਣੀ ਨਹੀਂ ਜਾਂਦਾ।
ਆਹੋ, ਤੇ ਕੀ ਫਾਇਦਾ, ਉਹਨਾਂ ਖਰਚਾ ਸਿਰ 'ਤੇ ਚੜ੍ਹ ਜਾਂਦਾ ਸਾਰਾ ਕੁਝ, ਡੀਜ਼ਲ ਕਿੱਡਾ ਮਹਿੰਗਾ ਹੋ ਗਿਆ।
ਹੂੰ। ਹੂੰ।
ਆਹ ਤੇ ਵੇਖਾਂਗੇ ਫਿਰ ਸਾਡੀ ਹਿਸਾਬ ਲਾ ਕੇ ਕੀ ਬਣਦਾ ਹੁਣ।
ਆ ਰਹਿਣ ਦੇ ਐਵੇਂ, ਉੱਥੇ ਤੇ ਰਾਤਾਂ ਝੋਕਣੀਆਂ ਪੈਂਦੀਆਂ ਵਾ ਪਾਣੀ ਤੇ ਰਾਤ ਦੀਆਂ ਵਾਰੀਆਂ ਹੁੰਦੀਆਂ ਵਾ ਤੇ।
ਹੂੰ। ਆਹੋ, ਤੇ ਇਧਰ ਵਾਲੀ ਜਿਹੜੀ ਆ ਉਹ ਦਾਣਾ ਪਾਲਿਆ ਜਾਊਗਾ, ਝੋਨਾ ਵਧੀਆ ਰਹੂਗੀ।
ਆਹੋ।
ਬੈਠੇ, ਮੈਂ ਗੱਲ ਕਰਨੀ ਤੁਹਾਡੇ ਨਾਲ ਇੱਕ।
ਹਾਂ ਦੱਸ,
ਉਹ ਮੇਰੇ ਭਰਾ ਦਾ ਆਇਆ ਫੋਨ, ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਸੀ ਤੇ ਮੈਂ ਕਿਹਾ ਚੱਲ, ਕਹਿੰਦਾ ਹੈਲਪ ਕਰ ਦੋਗੇ? ਮੈਂ ਕਿਹਾ ਚੱਲ ਨਹੀਂ ਕਰਦਾ ਕੋਈ ਨਹੀਂ।
ਕਿੰਨੀ ਕੁ ਲੋੜ ਪੈ ਗਈ?
ਬਹੁਤੇ ਨਹੀਂ, ਕੋਈ ਪੰਜਾਹ ਹਜ਼ਾਰ ਰੁਪਏ ਦੀ ਲੋੜ ਆ ਬਸ ਆਖਣ ਡੇ ਸੀ। ਤੇ ਉਹਨੇ ਜਾਣਾ ਬਾਹਰ, ਆਖਣ ਡੇ ਸੀ ਥੋੜ੍ਹੇ ਪੈਸੇ ਥੁੜਦੇ ਸੀ।
ਹੂੰ ਹੂੰ।
ਤੇ ਮੈਂ ਕਿਹਾ ਚੱਲ ਤੇਰੇ ਭਾਜੀ ਨੂੰ ਪੁੱਛ ਲੈਂਦੀ ਹਾਂ।
ਆਹੋ ਚੱਲ ਕੋਈ ਗੱਲ ਨਹੀਂ, ਦੋ ਚਾਰ ਮਹੀਨਿਆਂ ਦੀ ਗੱਲ ਆ, ਦੇ ਦਾਂਗੇ ਆਪਾਂ।
ਹਾਂ, ਉਹ ਕਹਿੰਦਾ ਬਸ ਮੈਂ ਜਾਣ ਦੀ ਦੇਰ ਵਾ, ਬਾਅਦ ਮਹੀਨੇ ਬਾਅਦ ਪਹਿਲਾਂ ਭਾਈ ਦੇ ਦੇ ਦਾਂਗੇ ਵਾਪਸ।
ਆਹੋ, ਤੇ ਨਾਲੇ ਅਸੀਂ ਕਿਹੜੀ ਉਹ ਪੈਲੀ ਠੇਕੇ 'ਤੇ ਲੈਣੀ ਆ ਗਾੜੀ। ਚੱਲ ਮੰਮੀ ਆਪਾਂ ਫਿਰ ਇਹਨਾਂ ਨੂੰ ਮਦਦ ਦੇ ਦਿੰਦੇ ਹਾਂ, ਇਹਦੇ ਮਾਮੇ ਨੂੰ, ਗੁਰਵੀਰ ਦੇ ਨੂੰ। ਇਹ ਪੈਲੀ ਦਾ ਚੱਲ ਕੋਈ ਗੱਲ ਨਹੀਂ, ਦੋ ਚਾਰ ਮਹੀਨੇ ਦੀ ਗੱਲ ਆ।
ਉਹ ਲੈ ਜਾਂਦੇ ਹੁੰਦੇ ਵਾਪਸ, ਮੁੜ ਕੇ ਨਹੀਂ ਛੇਤੀ ਕਰਦੇ ਹੁੰਦੇ।
ਅੱਜ ਉਹ ਨਹੀਂ ਕੋਈ ਕਰ ਦੇਣਗੇ, ਪੰਜਾਹ ਹਜ਼ਾਰ ਰੁਪਈਏ ਦੀ ਗੱਲ ਆ।
ਨਹੀਂ ਮੰਮੀ ਵੇਖੋ ਵਾਪਸ ਕਰਨੇ ਕਰਨੇ ਕਿਉਂ ਨਹੀਂ, ਉਹਨਾਂ ਨੂੰ ਵੀ ਪਤਾ ਹੁਣ ਕੰਮ ਨੂੰ ਜਾਣਾ ਬਾਹਰ ਤੇ ਬਾਹਰ ਪੈਸੇ ਕਮਾਉਣ ਵਾਸਤੇ ਜਾਣਾ ਵਾ।
ਹੂੰ। ਹਾਂ, ਵੇਖ ਲਓ ਮਰਜ਼ੀ ਆਪਣੀ।
ਮੈਂ ਤਾਂ ਹੀ ਤੁਹਾਨੂੰ ਮੈਂ ਪਹਿਲਾਂ ਪੁੱਛਿਆ, ਮੈਂ ਕਿਹਾ ਤੁਹਾਨੂੰ ਪੁੱਛ ਲੈਂਦੀ, ਫਿਰ ਤੁਸੀਂ ਜਿੱਦਾਂ ਆਉਂਦੇ ਫਿਰ ਮੈਂ ਤੁਹਾਨੂੰ ਦੱਸ ਦੂੰਗੀ।
ਆਹੋ ਚੱਲ ਤੂੰ ਰੋਟੀ ਬਣਾ ਲਾ ਫਿਰ, ਮੈਂ ਜਾਣਾ ਮਾੜਾ ਜਿਹਾ ਸ਼ਹਿਰ ਨੂੰ, ਮੈਂ ਕਰਦਾ ਗੱਲ ਕੋਈ ਨਹੀਂ।
ਜੇ ਮੁੰਡਿਆ ਪੈਲੀ ਨਹੀਂ ਗੀ ਲੈਣੀ ਤੇ ਪੈਸੇ ਰਿਸ਼ਤੇਦਾਰਾਂ ਨੂੰ ਵੰਡੀ ਜਾਈਦੀ ਹੁੰਦੇ ਆ। ਵੀਹ ਖਰਚੇ ਆ ਨਿਆਣਿਆਂ ਦੇ ਗੇ, ਫਿਰ ਸੌ ਘਰ ਦੇ ਖਰਚੇ, ਤੇ ਇਹ ਥੋੜ੍ਹਾ ਵੀ ਸਾਕਾਂ ਨੂੰ ਦੇਈ ਜਾਓ ਪੈਸੇ।
ਉਹ ਮੰਮੀ ਪੰਜਾਹ ਹਜ਼ਾਰ ਦੀ ਗੱਲ ਆ, ਕੀ ਹੋਣ ਡਿਆ ਹੁਣ, ਭੈਣ ਭਰਾ ਹੀ ਇੱਕ ਔਖੇ ਸੌਖੇ ਵੇਲੇ ਕੰਮ ਆਉਂਦਾ ਇੱਕ ਦੂਸਰੇ ਦੇ, ਦੁੱਖ ਸੁੱਖ ਦਾ ਉਹੀ ਸਾਥੀ ਆ।
ਜਦੋਂ ਲੋੜ ਪੈਂਦੀ ਆ ਉਦੋਂ ਨਹੀਂ ਬਣਦੇ, ਉਦੋਂ ਤਾਂ ਲੋਕੀ ਕੋਈ ਦਸ ਹਜ਼ਾਰ ਰੁਪਈਆ ਪੰਜ ਨਹੀਂ ਦਿੰਦਾ, ਤੂੰ ਪੰਜਾਹ ਆਖਣ ਡਿਆ ਵਾਂ।
ਆਹੋ ਕੋਈ ਗੱਲ ਨਹੀਂ ਹੁੰਦੀ, ਤੁਸੀਂ ਐਵੇਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਜੇ ਦੇਵਾਂਗੇ ਤਾਂ ਮੋੜ ਦੂਗਾ।
ਅੱਛਾ।
ਚੱਲ ਠੀਕ ਆ ਮੰਮੀ, ਮੈਂ ਵੇਖਾਂ ਬਾਹਰ ਪੱਠੇ ਪੁੱਠੇ ਪਾਵਾਂ ਡੰਗਰਾਂ ਜਾ ਕੇ।
ਹੂੰ। ਉਹ ਆ ਕੇ ਮੁਣ ਮੁਣ ਕਰਨ ਡਿਆ ਵੀ ਮੁੰਡੇ ਵਾਸਤੇ ਤੇ ਪੰਜਾਹ ਹਜ਼ਾਰ ਨਾ ਹੋਇਆ, ਪੰਜਾਹ ਰੁਪਈਏ ਹੀ ਸਮਝ ਲੈ, ਕਿੱਡੀ ਛੇਤੀ ਹਾਂ ਕੀਤੀ ਹੈ, ਦੇ ਦਾਂਗੇ ਆਂਦਾ। ਦੱਸ, ਪੈਸੇ ਐਵੇਂ ਬਣਦੇ ਆ ਜਿਹੜੇ ਏਡੀ ਛੇਤੀ ਹਾਂ ਕਰਕੇ ਤੇ ਦੇ ਦੇਣੇ ਆ। ਮੁੜ ਕੇ ਸਾਕ ਅੰਗ ਮੋੜਨ ਲੱਗੇ ਗੱਲਾਂ ਕਰਦੇ ਆ।
ਲੈ ਮੈਂ ਪਕਾਉਣੀ ਆ ਤੇ ਤੂੰ ਜਾ ਮੁੰਡਾ ਵੇਖਿਆ ਕਿੱਥੇ ਆ।
ਥੋੜ੍ਹੀਆਂ ਰਹਿੰਦੀਆਂ ਬਸ, ਦੋ ਫੁਲਕੇ ਰਹਿ ਗਏ ਬਸ ਹੁਣ।
ਲੈ ਮੈਂ ਲਾ ਲੈਨੀ ਆ।
ਤੇ ਤੁਸੀਂ ਵੀ ਆਉਂਦੇ, ਚਲ ਮੈਂ ਵੇਖ ਆਉਂਦੀ ਫਿਰ, ਆ ਲਾਓ ਲਾ ਲਓ, ਦੋ ਹੀ ਰਹਿ ਗਏ ਬਸ ਹੁਣ।
ਰੋਟੀਆਂ ਪਕਾਉਂਦੀ ਫਿਰਦੀ, ਕੀ ਆਗੜ ਗੁੱਲੀ ਜੀ ਪਕਾਈ ਆ। ਹਾਂ, ਜਦੋਂ ਰੋਟੀਆਂ ਦਾ ਵੇਲਾ ਹੁੰਦਾ ਉਦੋਂ ਕਦੀ ਮੁੰਡਾ ਚੱਲ ਜਾਂਦਾ ਵਾ, ਕਦੀ ਮੈਂ ਉਹ ਕਰ ਆਵਾਂ, ਉਹ ਕਰ ਆਵਾਂ। ਰੋਟੀਆਂ ਤੋਂ ਤੇ ਇਹਦਾ ਜੀ ਨੂੰ ਕੁਛ ਹੁੰਦਾ ਵਾ ਵੀ ਮੈਨੂੰ ਨਾ ਹੀ ਪਕਾਉਣੀਆਂ ਪੈਣ।
ਮੰਮੀ, ਬਲਜਿੰਦਰ ਕਿੱਥੇ ਗਈ ਆ? ਰੋਟੀ ਤੁਸੀਂ ਆਪ ਲਾਉਂਦੇ?
ਉਹ ਉਧਰ ਮੈਂ ਆਖਿਆ ਸੀ ਨਿਆਣਿਆਂ ਨੂੰ ਵੇਖ ਆ ਮੁੰਡੇ ਨੂੰ, ਤੇ ਮੁੰਡੇ ਨੂੰ ਵੇਖਣ ਗਈ ਆ ਤੇ ਉਧਰ ਹੀ ਫਿਰ ਚੱਲ ਗਈ ਹੋਣੀ ਉਧਰ ਗਵਾਂਢੀਆਂ ਦੇ ਘਰ ਗੱਲਾਂ ਬਾਤਾਂ ਕਰਨ।
ਤਾਈ ਘਰ ਇੰਨਾ ਟਾਈਮ ਲਾਤਾ।
ਆਹੋ, ਉੱਥੇ ਚੁਗਲੀਆਂ ਚਾਗਲੀਆਂ ਕਰਦੀਆਂ ਹੋਣੀਆਂ ਮੇਰੀਆਂ ਕਿ ਹੋਰ ਕੀ ਕਰਨ ਕਰਨਾ।
ਮੈਂ ਜਾਣਾ ਸੀ ਤੇ ਮੈਂ ਕਿਹਾ ਚੱਲ ਰੋਟੀ ਬਣੀ ਹੋਣੀ ਆ ਤੇ
ਹਾਂ, ਰੋਟੀਆਂ ਵਾ ਤੇ ਉਹ ਪਕਾਉਂਦੀ ਆ ਜਿੱਦਾਂ ਡੰਗਰਾਂ ਨੂੰ ਪਾਉਣੀਆਂ ਹੁੰਦੀਆਂ, ਡੰਗਰਾਂ ਨੂੰ ਰੋਟੀਆਂ ਪਾਉਣੀਆਂ ਹੁੰਦੀਆਂ, ਏਦਾਂ ਵਾ ਉਹ ਮੋਟੀਆਂ ਮੋਟੀਆਂ ਕਰੀ ਜਾਂਦੀ ਉੱਥੇ, ਨਾ ਉਹਨਾਂ ਨੂੰ ਚੌੜੀਆਂ ਕਰਦੀ ਹੈ ਤੇ ਨਾ ਹੋਰ। ਤੇ ਰੋਟੀ ਪਾਣੀ ਕੀ ਕਰਨਾ ਉਹਨੇ, ਬੁੱਢੇ ਬਾਰੇ ਮੈਨੂੰ ਰੋਟੀਆਂ ਪਕਾਉਣੀਆਂ ਪਈਆਂ। ਆਖ ਦਿੰਦੀ, ਲਿਆ ਮੰਮੀ ਮੈਂ ਰੋਟੀਆਂ ਪਕਾਵਾਂ, ਮੁੜ ਕੇ ਮੈਨੂੰ ਪਕਾਉਣੀਆਂ ਪੈਂਦੀਆਂ ਤੇ ਆਪ ਚੱਲ ਜਾਂਦੀ ਆ ਉਹਨੂੰ।
ਆਉਂਦੀ ਆ ਤੇ ਮੈਂ ਪੁੱਛਦਾ ਨਾ।
ਹਾਂ ਹਾਂ, ਉਹਦਾ ਸਾਰੀ ਦਿਹਾੜੀ ਇਹੋ ਕੰਮ ਕਰਨਾ ਉਹਨੇ ਕੀ।
ਚਲੋ ਤੁਸੀਂ ਛੱਡੋ, ਰੈਸਟ ਕਰੋ ਜਾ ਕੇ, ਆਪੇ ਕਰੂਗੀ ਜੋ ਕੰਮ ਆ, ਬੰਦ ਕਰੋ।
ਹੁਣ ਪਤਾ ਲੱਗੂਗਾ, ਰਾਣੀ ਬਣ ਕੇ ਤੇ ਤੁਰ ਪੈਂਦੀ ਆ ਉਧਰ ਨੂੰ। ਦਾ ਤੀਜਾ ਕੁ ਦਿਨ ਹੁੰਦਾ ਤੇ ਆਂਦੀ ਮੈਂ ਪੇਕੇ ਚੱਲੀ ਆ, ਪੇਕੇ ਚੱਲੀ ਆ। ਸਾਨੂੰ ਤਾਂ ਕਈ ਚਿਰ ਹੋ ਗਿਆ, ਸਾਡੇ ਕੋਲ ਤਾਂ ਜਾ ਨਹੀਂ ਹੁੰਦਾ ਤੇ ਨਾ ਜਾਇਆ ਜਾਂਦਾ ਹੀ ਉਹ, ਤੇ ਇਹ ਤੁਰ ਪੈਂਦੀ ਆ ਤੀਜੇ ਕੁ ਦਿਨ, ਮੰਮੀ ਪਕਾ ਲਈ ਰੋਟੀਆਂ, ਮੰਮੀ ਬਣਾ ਲਈ ਸਬਜ਼ੀ, ਮੰਮੀ ਇਸੇ ਕੰਮ ਨੂੰ। ਇਹ ਜਿਹੜੀ ਰਾਣੀ ਬਣੀ ਆ, ਹੁਣ ਇਹਨੂੰ ਪਤਾ ਲੱਗੂਗਾ ਨਾ।
ਆ ਜਾਓ। ਬਲਜਿੰਦਰ, ਗੱਲ ਸੁਣ ਮੇਰੀ, ਉਰੇ ਆਓ।
ਹਾਂਜੀ।
ਕਿੱਧਰ ਗਈ?
ਕਿੱਥੇ?
ਆਹ ਸਵੇਰੇ ਸਵੇਰਾ ਵਾ ਤੇ ਇਹ ਟਾਈਮ ਆ ਜਾਣ ਦਾ ਕਿਸੇ ਦੇ ਘਰ? ਅਗਲੇ ਵੀ ਕੰਮ ਕਰਨ ਡਏ ਹੁੰਦੇ ਆ।
ਨਹੀਂ, ਮੈਂ ਤਾਂ ਗੁਰਵੀਰ ਨੂੰ ਵੇਖਣ ਗਈ ਸੀ। ਬਾਹਰ ਖੇਡਣ ਦੇ ਲੱਭਣ ਨਹੀਂ ਡਿਆ, ਇੱਥੇ ਚੱਲ ਆਈ।
ਤੇ ਗੁਰਵੀਰ ਤੇ ਹਾਂ ਪਿਛਲੇ ਬੰਨੇ ਆ, ਉਹ ਕਿਆਰੀਆਂ 'ਚ ਡਿਆ ਖੇਡਣ ਤੇ ਤੂੰ ਉਹ ਤੇ ਤਾਈ ਘਰ ਚਲ ਗਈ।
ਮੈਂ ਸੋਚਿਆ ਸ਼ਾਇਦ ਉਹਨਾਂ ਦੀ ਕੁੜੀਆਂ ਨਾਲ ਖੇਡਣ ਡਿਆ ਤੇ ਮੁੰਡੇ ਉਹਨਾਂ ਦੇ ਵੀ ਆਏ ਪ੍ਰਾਹੁਣੇ, ਤੇ ਮੈਂ ਚਲੋ ਵੇਖ ਆਉਂਦੀ ਹਾਂ, ਸ਼ਾਇਦ ਉਹਨਾਂ ਘਰ ਹੋਣਾ।
ਤੇ ਮੰਮੀ ਆਪ ਰੋਟੀ ਲਾਉਣ ਡਏ।
ਨਹੀਂ, ਫੁਲਕੇ ਤਾਂ ਬਣ ਗਏ ਸਾਰੇ, ਸਿਰਫ ਦੋ ਹੀ ਰਹਿੰਦੇ ਸੀ ਤੇ ਉਹ ਬਣਾਉਣ ਲੱਗ ਪਏ ਹੋਣੇ ਆਪ।
ਤੇ ਤੈਨੂੰ ਪਤਾ ਨਹੀਂ ਵੀ ਰੋਟੀ ਮੈਂ ਪਕਾਵਾਂ?
ਹਾਏ, ਤੇ ਮੰਮੀ ਕਹਿੰਦੇ ਜਾ ਤੂੰ ਵੀਰ ਨੂੰ ਵੇਖਿਆ ਬਾਹਰ, ਪਤਾ ਨੀ ਕਿੱਥੇ ਗਿਆ, ਲੱਭਣ ਨਹੀਂ ਡਿਆ, ਘਰ ਹੈ ਨਹੀਂ ਹੈ। ਮੈਂ ਚਲ ਵੇਖ ਆਉਂਦੀ ਹਾਂ।
ਇੰਨਾ ਟਾਈਮ ਹੋ ਗਿਆ, ਦੁਪਹਿਰ ਟਾਈਮ ਹੋ ਚੱਲੀ ਰੋਟੀ ਨੂੰ, ਤੇ ਅਜੇ ਕਿ ਸਬਜ਼ੀ ਵੀ ਬਣਨ ਵਾਲੀ ਹੋਣੀ ਹੈ।
ਨਹੀਂ ਤੁਸੀਂ ਹਾਂ, ਫਿਰ ਮੈਂ ਫਟਾਫਟ ਫੁਲਕੇ ਬਣਾਉਣ ਡਈ ਤੇ ਮੰਮੀ ਕਹਿੰਦੇ ਪਹਿਲਾਂ ਤੂੰ ਜਾ ਕੇ ਵੇਖ ਆ, ਫਿਰ ਮੈਂ ਚੱਲ ਗਈ ਵੇਖਣ। ਤੇ ਫਿਰ ਮੈਂ ਤਾਈ ਘਰ, ਤੁਹਾਨੂੰ ਪਤਾ ਹੁਣ ਗਏ ਦੋ ਮਿੰਟ ਤਾਂ ਲੱਗ ਹੀ ਜਾਂਦੇ ਆ। ਮੈਂ ਤਾਂ ਫਿਰ ਵੀ ਜਲਦੀ ਜਲਦੀ ਆ ਗਈ, ਪਰ ਮੈਂ ਹੱਥ ਨਹੀਂ ਧੋਤੇ ਹਜੇ ਆਟੇ ਵਾਲੇ, ਨਹੀਂ ਪ੍ਰੂਫ ਤੇ ਆ ਵੇਖ ਲਓ।
ਉੱਦਾਂ ਹੀ ਬਸ ਸਵੇਰੇ ਸਵੇਰੇ ਬਹਾਨਾ ਚਾਹੀਦਾ ਕਿ ਜਾਂ ਮੰਮੀ ਦੇ ਨਾਲ ਵੈਸੇ ਤੇਰੀ ਖਾਰ ਆ ਕੋਈ?
ਹਾਏ, ਮੈਂ ਕਹਿਣ ਤੇ ਡਈ ਆ ਬਾਬਾ, ਚਲ ਠੀਕ ਆ।
ਜਾ ਜਾ, ਬਸ ਇਹਨਾਂ ਨੂੰ ਤਾਂ ਬਹਾਨਾ ਚਾਹੀਦਾ ਗਾੜੀਆਂ ਵੀ ਸਾਡਾ ਨਾ ਕਸੂਰ ਹੋਏ।
ਉਰੇ ਆ ਪੁੱਤ, ਗੱਲ ਸੁਣੀ।
ਹਾਂਜੀ।
ਇਹਦੇ ਬਹੁਤਾ ਸਤਾਉਣ ਡਿਆ ਪਈ ਆ, ਬਹੁਤਾ ਮੇਰਾ ਇਹਨੇ ਬੁਰਾ ਹਾਲ ਕੀਤਾ। ਨਾ ਇਹ ਲੀੜੇ ਧੋ ਕੇ ਦਿੰਦੀ ਆ, ਨਾ ਇਹ ਰੋਟੀ ਪਾਣੀ ਦਿੰਦੀ ਆ, ਤੇ ਦਿਨੋਂ ਦਿਨ ਸਗੋਂ ਜ਼ਿਆਦਾ ਸਤਾਉਂਦੀ ਜਾਂਦੀ ਰਹਿੰਦੀ ਆ ਤੇ ਵਿਗੜਦੀ ਜਾਂਦੀ ਆ।
ਲੈ ਹੁਣ ਕੀ ਗੱਲ ਹੋ ਗਈ?
ਗੱਲ ਕੋਈ ਵੀ ਨਹੀਂ ਹੋਈ, ਉੱਦਾਂ ਹੀ ਪਤਾ ਨਹੀਂ ਜਾਂ ਤੇ ਇਹਨੂੰ ਕਿਸੇ ਦੀ ਚੁੱਕਣਾ ਚੱਕਣਾ ਵਾ, ਚੁੱਕਣਾ 'ਚ ਆਈ ਆ ਜਾਂ ਕਿਸੇ
ਹਾਏ ਮੰਮੀ, ਹੁਣ ਥੋੜੀ ਵੀ ਇਹਨੇ ਹੁਣ ਹੀ ਇਦਾਂ ਕਰਨਾ, ਪਹਿਲਾਂ ਤੇ ਇਦਾਂ ਕਦੇ ਕੀਤਾ ਨਹੀਂ।
ਆ ਉਹ ਜਾਂ ਕਿਸੇ ਸਹੇਲੀ ਦੀ ਚੁੱਕਣਾ ਆਊ ਜਾਂ ਕਿਸੇ ਸੀਰੀਅਲ
ਹਾਂ, ਸਹੇਲੀਆਂ ਦੀ ਮੰਮੀ ਆਪਣਾ ਘਰ ਸੰਭਾਲਣਾ, ਸਹੇਲੀਆਂ ਦੀ ਥੋੜੀ ਚੁੱਕਣਾ ਲੈਣੀ।
ਆ ਜਿਹੜਾ ਸੀਰੀਅਲ ਵੇਂਦੀਆਂ ਇਹਨਾਂ ਦੀ ਕੋਈ ਚੁੱਕਣਾ ਹੋਊਗੀ।
ਹਾਏ ਹਾਏ, ਉੱਦਾਂ ਤੁਹਾਨੂੰ ਵਹਿਮ ਪੈ ਗਿਆ, ਕੋਈ ਗੱਲ ਨਹੀਂ, ਕੁਛ ਨਹੀਂ ਹੋ ਗਿਆ ਹੋਣਾ।
ਹੂੰ। ਆ ਵੇਖ, ਦੋ ਦਿਨ ਹੋ ਗਏ ਇਹੋ ਸੂਟ ਪਾਏ ਨੂੰ ਤੇ ਉਹ ਢੋ ਭਰੀ ਉਹ ਆ ਜਿਹੜੀ, ਤੇ ਮੇਰੇ ਤੇ ਟੋਕਰੀ 'ਚ ਵੀ ਨਹੀਂ ਲੀੜੇ ਰੱਖਣ ਦਿੰਦੀ, ਨਾ ਧੋਂਦੀ ਆ।
ਅੱਛਾ, ਆਹ ਗੱਲ ਆ।
ਆਹੋ, ਤੇ ਇਹਨਾਂ ਨਾਲ ਲੂਣ ਸਬਜ਼ੀ 'ਚ ਪਾ ਕੇ ਦਿੰਦੀ ਆ।
ਮੈਂ ਆਪ ਪੁੱਛਦਾ ਨਾ ਉਹਨੂੰ ਕੀ ਗੱਲ ਆ ਭਲਾ। ਹੋਰ ਜਿਹੜੇ ਕੰਮ ਕਰਨੇ ਆ ਮੈਂ ਬਾਅਦ ਚ ਕਰਦਾ, ਪਹਿਲਾਂ ਇਹ ਤੁਹਾਡਾ ਮਸਲਾ ਨਿਬੇੜਾਂ।
ਪਹਿਲਾਂ ਇਦਾਂ ਨਹੀਂ ਕਦੀ ਹੋਇਆ, ਇਹ ਹੋਣੀ ਕਿਉਂ ਇਦਾਂ ਹੋਣ ਲੱਗਾ?
ਪਤਾ ਨਹੀਂ ਕਿਉਂ ਏਦਾਂ ਡੈ ਪਈ ਆ ਮੇਰੇ ਨਾਲ ਕਰਨ, ਕਿਹੜੀ ਦੁਸ਼ਮਣੀ ਕੱਢਣ ਡਈ ਆ।
ਜੇ ਤੇ ਇਹ ਸੱਚ ਹੋਇਆ ਨਾ ਤੇ ਮੈਂ ਤੇ ਵੇਖੀ ਉਹਨੂੰ ਕਿੱਦਾਂ ਮਾਰ ਕੇ ਧੱਕੇ ਤੇ ਬਾਹਰ ਕੱਢਦਾ।
ਆਹੋ, ਤੂੰ ਵੀ ਮੈਨੂੰ ਝੂਠੀ ਆਖਣਾ ਵਾ ਮੇਰੇ ਤੇ ਹੀ।
ਆਹ ਮੰਮੀ, ਮੈਂ ਤੇ ਸਾਰੇ ਮੇਰੇ ਵਾਸਤੇ ਇੱਕੋ ਜਿਹੇ ਆ, ਤੇ ਇਹ ਥੋੜੀ ਗੱਲ ਆ ਵੀ ਅਹ ਵੀ ਮੈਂ ਤੁਹਾਨੂੰ ਨੀਵਾਂ ਦਿਖਾਵਾਂ ਜਾਂ ਉਹਨੂੰ ਨੀਵਾਂ ਦਿਖਾਵਾਂ।
ਹੂੰ।
ਜਿਹੜਾ ਕਸੂਰ ਆ ਉਹਦਾ ਫਿਰ ਉਹਦੀ ਸਜ਼ਾ ਉਹਨੂੰ ਆਪੇ ਮਿਲੂ।
ਮੈਨੂੰ ਨਹੀਂ ਮੇਰੀਆਂ ਗੱਲਾਂ ਤੇ ਵਿਸ਼ਵਾਸ।
ਉਹ ਮੰਮੀ ਵਿਸ਼ਵਾਸ ਵਾ, ਤੁਸੀਂ ਕਾਹਤੋਂ ਐਵੇਂ ਅਮ, ਫਿਕਰ ਕਰਦੇ? ਜੇ ਤੇ ਹੋਇਆ ਇਹ ਸੱਚ, ਫੇਰ ਵੇਖੀ ਉਹਨੂੰ ਮੈਂ ਦੱਸਦਾ ਕਿੱਦਾਂ।
ਉਹ ਮੈਨੂੰ ਤਾਂ ਮਾਰਨਾ ਪੈ ਗਈ ਆ, ਆਂਦੀ ਆ ਹੋਣੀ ਆ, ਚੱਲ ਇਹਦੀ ਕਿਹੜੀ ਕੁੜੀ ਕੋਈ ਹੈਗੀ ਆ, ਚਲੋ ਇਹ ਨਿਬੜੂ ਕੰਮ ਜਾਊ।
ਚੱਲ ਮੈਂ ਉਹਨੂੰ ਪੁੱਛਦਾ, ਕੋਈ ਗੱਲ ਨਹੀਂ, ਤੁਸੀਂ ਨਾ ਫਿਕਰ ਕਰੋ। ਤੂੰ ਆਉਂਦੀ ਨਹੀਂ ਹਰਕਤਾਂ ਤੋਂ ਬਾਜ਼।
ਕਿਉਂ?
ਤੇਰਾ ਮੰਮੀ ਨਾਲ ਕੋਈ ਵੈਰ ਆ?
ਨਹੀਂ।
ਤੇ ਫਿਰ
ਨਹੀਂ ਹੋਇਆ ਕੀ ਹੁਣ?
ਤੇ ਆਹ ਜਿਹੜੀ ਲੜਾਈ ਨਿੱਤ ਨਿੱਤ ਦੀ ਕੀ ਗੱਲ ਹੈ? ਚੰਗੇ ਲੱਗੀਦਾ ਐਵੇਂ ਘਰ 'ਚ ਜੇ ਕਲੇਸ਼ ਪਏ, ਆਂਢੀ ਗੁਆਂਢੀ ਵੇਖਣ?
ਨਹੀਂ ਲੜਾਈ ਕਿਹੜੀ, ਮੈਂ ਤਾਂ ਲੜਾਈ ਹੋਈ ਨਹੀਂ ਕੋਈ ਵੀ ਸਾਡੀ।
ਤੇ ਤੂੰ ਕੱਪੜੇ ਧੋਣ ਡਈ, ਤੂੰ ਮੰਮੀ ਦੇ ਕੱਪੜੇ ਹੀ ਧੋ ਦੇ। ਉਹ ਦੋ ਦਿਨ ਹੋ ਗਏ ਕਹਿਣ ਡੇ ਸੂਟ, ਉਹ ਸੂਟ ਪਾਇਆ।
ਹਾਂ ਤੇ ਮੈਂ ਧੋਨੀ ਆ ਤੇ ਤੁਹਾਡੇ ਪਾਏ ਕੱਪੜੇ ਵਿੱਚ ਮਸ਼ੀਨ ਦੇ, ਬਾਅਦ ਵਿੱਚ ਫਿਰ ਹੁਣ ਮੈਂ ਕਿਹਾ ਮੰਮੀ ਦੇ ਪਾ ਦੂੰਗੀ।
ਜੇ ਰੋਟੀ ਪਕਾਉਣੀ ਹੁੰਦੀ ਆ, ਤੂੰ ਫਿਰ ਉਹ ਗੁਆਂਢੀਆਂ ਘਰ ਚੱਲ ਜਾਂਦੀ।
ਹਾਏ ਮੈਂ ਸਾਰਾ ਕੰਮ ਕਰਦੀ, ਮੇਰਾ ਮੰਮੀ ਝੂਠ ਬੋਲਣ ਡੇ ਤੇ ਮੇਰੇ ਕੱਪੜੇ ਨਹੀਂ ਧੋਂਦੀ। ਮੈਂ ਧੋਨੀ ਆ ਕੱਪੜੇ ਵੀ ਧੋਨੀ ਆ, ਰੋਟੀ ਪਾਣੀ ਵੀ ਕਰਦੀ ਸਾਰਾ ਆਪ ਹੀ।
ਕਦੀ ਚਾਹ 'ਚ ਮਿੱਠਾ ਵੱਧ ਹੁੰਦਾ, ਕਦੀ ਦਾਲ ਸਬਜ਼ੀਆਂ ਦੇ ਵਿੱਚ ਲੂਣ ਇੰਨਾ ਇੰਨਾ ਕਹਿੰਦੇ ਲੂਣ ਪੈਂਦੇ।
ਤੁਸੀਂ ਖਾਂਦੇ ਹੀ ਹੋ ਨਾ ਸਬਜ਼ੀ।
ਉਹ ਮੈਂ ਖਾਨਾ ਵਾਂ, ਕੀ ਪਤਾ ਤੂੰ ਉਹ- ਉਹਨਾਂ ਦੀ ਕੌਲੀ ਦੇ ਵਿੱਚ ਵੱਧ ਪਾ ਦੇਣੀ ਹੋਏਗੀ।
ਮੰਮੀ ਮੇਰੀ ਗੱਲ ਸੁਣ, ਝੂਠ ਬੋਲਣ ਡੇ ਆ।
ਹਾਂ, ਮੰਮੀ ਕਿਉਂ ਝੂਠ ਬੋਲਣ ਡੇ?
ਨਹੀਂ ਨਾ ਵਿਸ਼ਵਾਸ ਤੁਹਾਨੂੰ, ਤੇ ਤੁਹਾਨੂੰ ਮੈਂ ਵਿਸ਼ਵਾਸ ਦਿਵਾਉਂਗੀ ਉਦੋਂ।
ਮੈਂ ਕਿਵੇਂ ਯਕੀਨ ਕਰ ਲਾਂ ਵੀ ਮੰਮੀ ਝੂਠ ਬੋਲਦੀ?
ਮੈਂ ਤੁਹਾਨੂੰ ਦੱਸ ਦੱਸੂਗੀ ਨਾ, ਜਦੋਂ ਵੀ ਹੁਣ ਮੈਂ ਰੋਟੀ ਫੜਾਉਣੀ ਹੈ ਜਾਂ ਮੈਂ ਚਾਹ ਫੜਾਉਂਗੀ, ਪਹਿਲਾਂ ਤੁਸੀਂ ਚੈੱਕ ਕਰਿਓ, ਪਰ ਧਿਆਨ ਰੱਖਿਓ ਆਪਣੀ ਮੰਮੀ ਦੇ ਉੱਪਰ, ਠੀਕ ਆ?
ਚੱਲ ਇਹ ਗੱਲ ਹੋਈ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ।
ਹਾਂ ਚਲੋ ਠੀਕ, ਜੇ ਮੈਂ ਗਲਤ ਤਾਂ ਮੈਨੂੰ ਤੁਸੀਂ ਦੱਸਿਓ, ਜੇ ਮੰਮੀ ਗਲਤ ਫਿਰ ਤੁਸੀਂ ਉਹਨਾਂ ਨੂੰ ਪੁੱਛ ਲਿਓ।
ਚੱਲ ਫੜਾਓ ਰੋਟੀ ਉਹਨਾਂ ਨੂੰ, ਮੈਂ ਵੇਖ ਲੈਣਾ ਹੁਣੇ। ਨਿੱਤ ਨਿੱਤ ਦਾ ਕਲੇਸ਼ ਜਿਹੜਾ ਇਹ ਖਤਮ ਕਰਨਾ ਹੀ ਪੈਣਾ। ਲਿਆ ਪਹਿਲਾਂ ਮੈਂ ਚੈੱਕ ਕਰਾਂ ਭਲਾ। ਲੂਣ ਤੇ ਠੀਕ ਹੀ ਹੈ।
ਵੇ ਮੁੰਡਿਆ, ਗੱਲ ਸੁਣੀ, ਆਈ ਉਰੇ ਨੱਸੀ ਛੇਤੀ।
ਕੀ ਗੱਲ ਹੋ ਗਈ ਮੰਮੀ?
ਆਹ ਵੇਖ, ਨਿਰਾ ਹੀ ਲੂਣ ਵਾ ਸਬਜ਼ੀ ਦੇ ਵਿੱਚ ਪਾਇਆ, ਇੰਨਾ ਲੂਣ ਕੋਈ ਹੱਦ ਹਿਸਾਬ ਨਹੀਂ। ਸਬਜ਼ੀ 'ਚ ਲੂਣ ਪਾ ਦਿੰਦੀ ਹੈ ਤੇ ਚਾਹ ਦੇ ਵਿੱਚ ਖੰਡ ਪਾ ਦਿੰਦੀ ਹੈ ਜ਼ਿਆਦਾ। ਮੈਨੂੰ ਤੇ ਇਹਨੇ ਮਾਰਨਾ ਲਾਇਆ ਪਾ ਦੇ ਪਾ ਪਾ ਕੇ ਚੀਜ਼ਾਂ ਇਹ ਖਵਾ ਕੇ।
ਆਹ ਕੀ ਆ ਮੰਮੀ?
ਮੈਨੂੰ ਨਹੀਂ ਪਤਾ, ਕਿਤੇ ਨਿਆਣਿਆਂ ਰੱਖਿਆ ਹੋਊ, ਗੁਰਵੀਰ ਨੇ ਰੱਖਿਆ ਹੋਊਗਾ ਕਿਤੇ, ਇੱਥੇ ਖੇਡਦੇ ਹੁੰਦੇ ਸੀ ਮੰਜਿਆਂ ਦੇ ਉੱਤੇ।
ਪਰ ਮੰਮੀ ਆਹ ਵੇਖੋ, ਆਹ ਲੂਣ ਡੁੱਲਿਆ ਪਿਆ,
ਕਿੱਥੇ ਡੁੱਲਿਆ?
ਆਹ ਵੇਖੋ।
ਮੈਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਕਿੱਥੇ ਡੁੱਲਿਆ।
ਮੰਮੀ ਹੁਣ ਤੁਸੀਂ ਇੱਦਾਂ ਨਾ ਕਰੋ, ਮੈਨੂੰ ਸਭ ਕੁਝ ਪਤਾ, ਮੈਨੂੰ ਸਾਰਾ ਪਤਾ ਲੱਗ ਗਿਆ ਵਾ।
ਹੂੰ ਅੱਛਾ।
ਅਤੇ ਜੇ ਇੱਦਾਂ ਕੋਈ ਗੱਲਬਾਤ ਸੀ ਤੁਸੀਂ ਮੈਨੂੰ ਦੱਸਦੇ, ਪਰ ਆਹ ਇੱਦਾਂ ਨਹੀਂ ਸੀ ਲੋੜ ਤੁਹਾਨੂੰ ਕਰਨਾ ਚਾਹੀਦਾ। ਤੁਸੀਂ ਤਾਂ ਸਗੋਂ ਘਰ ਸੰਭਾਲਣਾ ਚਾਹੀਦਾ, ਘਰ 'ਚ ਕਿਉਂ ਲੜਾਈ ਪਾਉਣ ਡੇ? ਮੰਮੀ ਫਿਰ ਕਹਿੰਦੇ ਆ ਵੀ ਨੂੰਹਾਂ ਗਲਤ ਆ, ਅਤੇ ਜੇ ਕੋਈ ਗੱਲਬਾਤ ਹੈ ਹੀ ਇੱਦਾਂ ਦੀ ਤੁਸੀਂ ਮੈਨੂੰ ਦੱਸਦੇ, ਆਪਾਂ ਸਾਰੇ ਬਹਿ ਕੇ ਸਾਰਾ ਮਸਲੇ ਦਾ ਹੱਲ ਕਰ ਲੈਂਦੇ। ਹੁਣ ਛੋਟੀ ਛੋਟੀ ਗੱਲ ਤੋਂ ਵੱਡੀ ਗੱਲ ਬਣ ਜਾਂਦੀ ਹੈ।
ਉਹ ਮੇਰੇ ਮਨ 'ਚ ਇਹ ਹੋ ਗਿਆ ਸੀ, ਮੈਂ ਕਿਹਾ ਵੀ ਮੇਰਾ ਮੁੰਡਾ ਹੱਥੋਂ ਮੇਰੇ ਤੋਂ ਨਿਕਲ ਗਿਆ ਵਾ ਤੇ ਨਾ ਮੈਨੂੰ ਮੁੰਡੇ ਨਾਲ ਬੋਲਣ ਦਿੰਦੀ ਆ, ਨਾ ਮੁੰਡੇ ਨੂੰ ਕੋਈ ਕੰਮ ਧੰਦਾ ਦੱਸਣ ਦਿੰਦੀ ਆ। ਤੇ ਮੇਰੇ ਮਨ 'ਚ ਹੋ ਗਈ ਵੀ ਇਹਨੇ ਮੇਰੀ ਹੱਥੋਂ ਮੁੰਡਾ ਗਿਆ, ਤੇ ਮੈਂ ਇਹ ਸੋਚ ਹੋ ਗਈ ਮੇਰੇ ਮਨ ਦੇ ਵਿੱਚ।
ਨਹੀਂ ਨਹੀਂ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਸੀ, ਕੋਈ ਗੱਲ ਨਹੀਂ, ਮੈਂ ਆਪਣਾ ਸਾਰਾ ਸੰਭਾਲ ਲੈਣਾ ਸੀ। ਉਹ ਵੀ ਸਿਆਣੀ ਆ, ਉਹ ਵੀ ਆਪੇ ਵੇਖ ਲੈਂਦੀ।
ਹੂੰ
ਅਤੇ ਤੁਸੀਂ ਐਵੇਂ ਜਾਣ ਕੇ ਟੈਨਸ਼ਨ ਲੈਂਦੇ ਆ। ਇੱਦਾਂ ਨਿੱਕੀ ਨਿੱਕੀਆਂ ਗੱਲਾਂ ਨਾਲ ਬਹੁਤ ਵੱਡੀਆਂ ਗੱਲਾਂ ਬਣ ਜਾਂਦੀਆਂ, ਘਰਾਂ ਦੇ ਘਰ ਟੁੱਟ ਜਾਂਦੇ ਆ।
ਹੂੰ
ਜੇ ਹੁੰਦੀ ਗੱਲ ਤਾਂ ਮੈਂ ਉਹਨੂੰ ਆਪ ਹੀ ਪੁੱਛ ਲੈਣਾ ਸੀ, ਪਰ ਇੱਦਾਂ ਦੀ ਕੋਈ ਗੱਲ ਹੈ ਹੀ ਨਹੀਂ।
ਮੈਂ ਤੇ ਆਪ ਮੰਮੀ ਵੇਖਣ ਡਈ ਇਹੋ ਹੀ, ਤੁਸੀਂ ਪਤਾ ਨੀ ਕਿਉਂ ਮੈਨੂੰ ਤੇ ਭਰੂਏ ਦੇ ਵਿੱਚ ਲੜਾਈ ਪਵਾਈ ਜਾਣ ਡੇ ਸੀ। ਜੇ ਕੋਈ ਤੁਹਾਡੇ ਮਨ 'ਚ ਕੋਈ ਗੱਲ ਸੀ ਤਾਂ ਤੁਸੀਂ ਪਹਿਲਾਂ ਮੈਨੂੰ ਦੱਸ ਦਿੰਦੇ।
ਲੜਾਈ ਤੇ ਨਹੀਂ ਮੈਂ ਪਵਾਉਂਦੀ, ਮੇਰੇ ਇਹੋ ਹੀ ਮਨ ਦੇ ਵਿੱਚ ਸੋਚ, ਮੈਂ ਕਿਹਾ ਵੀ ਫਿਰ
ਨਹੀਂ, ਉਹ ਹੁਣ ਚਲੋ ਤੁਹਾਡਾ ਬੇਟਾ ਵਾ, ਤੁਹਾਡੀਆਂ ਮੰਨਣੀਆਂ ਵਾ, ਮੇਰੀ ਥੋੜ੍ਹੀ ਮੇਰੀਆਂ ਮੰਨਦੇ ਆ। ਚਲੋ ਮੇਰਾ ਵੀ ਉਹਨਾਂ ਨੂੰ ਮੰਨਣ ਦਾ ਫਰਜ਼ ਬਣਦਾ ਵਾ, ਤੁਹਾਡੀਆਂ ਵੀ ਮੰਨਣ ਦਾ ਫਰਜ਼ ਬਣਦਾ ਵਾ।
ਆ ਨਹੀਂ, ਉਹ ਮਾਂ ਹੁੰਦੀ ਆ, ਮਾਂ ਦਾ ਵੀ ਫਰਜ਼ ਹੁੰਦਾ ਜੇ ਪੁੱਤ ਵਿਆਹਿਆ ਜਾਵੇ ਤੇ ਇਹ ਥੋੜ੍ਹਾ ਵੀ ਉਹ ਹੁਣ ਮੇਰਾ ਘਰ ਧੀ ਦਾ ਹੀ ਬਣ ਜੇ। ਉਹ ਫਿਰ ਫਿਰ ਇਹ ਆ ਵੀ ਮਾਂ ਦਾ ਨਵੀਂ ਕੂਣਾ ਬੋਲਣਾ ਪੈਂਦਾ ਵਾ।
ਮੰਮੀ ਮੈਂ ਮੈਂ ਤੁਹਾਡਾ ਵੀ ਹਾਂ,
ਜੇ ਚਲੋ ਹੋ ਜੇ ਧੀ ਪੁੱਤ ਤੇ ਇਹ ਥੋੜ੍ਹਾ ਵੀ ਮੇਰਾ ਘਰ ਦੀ ਆਖੇ ਵੀ ਹੁਣ ਮੇਰਾ ਬਣ ਗਿਆ, ਇਹ ਮਾਂ ਕੁਛ ਲੱਗਦੀ ਨਹੀਂ ਗੀ।
ਨਹੀਂ, ਗੱਲ ਉਹ ਚਲੋ ਠੀਕ ਮੈਂ ਮੰਨਦੀ ਹਾਂ।
ਮੈਂ ਮੈਂ ਸਾਰਾ ਅਸੀਂ ਇੱਕ ਪਰਿਵਾਰ ਹਾਂ, ਅਸੀਂ ਤੁਹਾਡੇ ਨਾਲ ਵੀ ਹਾਂ, ਮੈਂ ਉਹਦੇ ਨਾਲ ਵੀ ਹਾਂ, ਤੁਹਾਡੇ ਨਾਲ ਵੀ ਹਾਂ, ਸਾਰੇ ਸਾਰਿਆਂ ਦੇ ਨਾਲ ਹੀ ਹਾਂ। ਤਾਂ ਇਹ ਤੁਹਾਡੀ ਸੋਚ ਸੀ।
ਹੂੰ
ਚਲੋ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ, ਤੇ ਅੱਗੇ ਤੋਂ ਫਿਕਰ ਨਾ ਕਰਿਓ ਕਿਸੇ ਗੱਲ ਦਾ। ਚੱਲ ਠੀਕ ਆ, ਮੈਂ ਜਾਂਦਾ ਫਿਰ ਹੈਂ।
ਇਹਦੇ।